ਅੰਦੋਹ ਨਹੀਂ ਤਿਹ ਠਾਉ। ਬਾਬਾ ਜੀ ਕਹਿੰਦੇ, ਆਓ ਇਹ ਜਿਹੜੇ ਭਰਮ ਪਖੰਡ ਹੋਰ ਆਪਸੀ ਭੇਦ ਭਾਵ ਨੂੰ ਛੱਡ ਕੇ ਐਸੇ ਸ਼ਹਿਰ ਦੇ ਤੁਹਾਨੂੰ ਵਾਸੀ ਬਣਾਈਏ ਜਿਹਦੇ ਅਸੀਂ ਵਸਿੰਦੇ ਹਾਂ। ਆਖੋ ਸਤਨਾਮ। ਜਿੱਥੇ ਨਾ ਕੋਈ ਦੁੱਖ ਹੈ, ਨਾ ਕੋਈ ਕਲੇਸ਼ ਹੈ, ਜਿੱਥੇ ਆਨੰਦ ਹੀ ਆਨੰਦ ਹੈ। ਆਓ ਕਹਿੰਦੇ ਸਾਡੇ ਸ਼ਹਿਰ ਦੇ ਵਾਸੀ ਬਣੋ, ਜੁੜੋ ਗੁਰਬਾਣੀ ਨਾਲ। ਬੇਗਮਪੁਰਾ, ਜਿੱਥੇ ਗਮ ਹੈ ਹੀ ਨਹੀਂ, ਸ਼ਹਿਰ ਕੋ ਨਾਉ। ਕਿਤਨੇ ਅਨੰਤ ਹੋਣਗੇ ਉਹ ਹਿਰਦੇ ਤੋਂ, ਕੈਸੇ ਵਚਨ। ਆਓ ਆਪਾਂ ਵੀ ਆਨੰਦਿਤ ਹੋਈਏ। ਇਹ ਪਵਿੱਤਰ ਸ਼ਬਦ ਬੜੇ ਪਿਆਰੇ ਸ਼ਬਦ ਨੇ ਬਾਬਾ ਰਵਿਦਾਸ ਜੀ ਦੇ। ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦੋਹ ਨਹੀਂ ਤਿਹ ਠਾਉ। ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ। ਨਾ ਤਸਬੀਸ ਖਿਰਾਜ ਨ ਮਾਲ, ਖੌਫ ਨ ਖਤਾ, ਨ ਤਰਸ ਜਵਾਲ। ਨਾ ਤਸਬੀਸ ਖਿਰਾਜ ਨ ਮਾਲ, ਖੌਫ ਨ ਖਤਾ, ਨ ਤਰਸ ਜਵਾਲ। ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ।
ਅਬ ਮੋਹਿ ਕੂਪ ਵਤਨ ਗਹਿ ਪਾਈ, ਊਹਾ ਖੈਰ ਓ ਮੇਰੇ ਭਾਈ। ਅਬ ਮੋਹਿ ਕੂਪ ਵਤਨ ਗਹਿ ਪਾਈ, ਊਹਾ ਖੈਰ ਸਦਾ ਮੇਰੇ ਭਾਈ, ਊਹਾ ਖੈਰ ਸਦਾ ਮੇਰੇ ਭਾਈ। ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ ਸ਼ਹਿਰ ਕੋ ਨਾਉ। ਦੁਖ ਅੰਦੋਹ ਨਹੀਂ ਤੇ ਠਾਉ, ਬੇਗਮਪੁਰਾ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੇਮ ਏਕ ਸੋਹਾਈ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੇਮ ਏਕ ਸੋਹਾਈ।
ਆਬਾਦਾਨ ਸਦਾ ਮਸ਼ਹੂਰ, ਊਹਾ ਗਲੀ ਵਸੈ ਮਾਮੂਰ, ਊਹਾ ਗਲੀ ਵਸੈ ਮਾਮੂਰ। ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ ਸ਼ਹਿਰ ਕੋ ਨਾਉ। ਦੁਖ ਅੰਦੋਹ ਨਹੀਂ ਤਿਹ ਠਾਉ, ਬੇਗਮਪੁਰਾ।